ਰਾਗ ਆਸਾ, ਬਾਣੀ ਕਬੀਰ ਜੀ ਕੀ। ਕਹਾਂ ਸੁਆਨ ਕੋ ਸਿਮਰਤੀ ਸੁਨਾਏ, ਕਹਾਂ ਸਾਕਤ ਪੈ ਹਰ ਗੁਣ ਗਾਏ। ਰਾਮ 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 ਰਮੇ ਰਮ ਰਹੀਏ, ਸਾਕਤ ਸਿਉ ਭੂਲ ਨਹੀਂ ਕਹੀਏ। ਰਹਾਉ। ਕਉਆ ਕਹਾਂ ਕਪੂਰ ਚਰਾਏ, ਕਹਿ ਬਿਸਿਰ ਕੋ ਦੂਧ ਪਿਆਏ। ਸਤ ਸੰਗਤ ਮਿਲ ਬਿਬੇਕ ਬੁੱਧ ਹੋਈ, ਪਾਰਸ ਪਰਸ ਲੋਹਾ ਕੰਚਨ ਸੋਈ। ਸਾਕਤ ਸੁਆਨ ਸਭ ਕਰੇ ਕਰਾਇਆ, ਜੋ ਤੁਰ ਲਿਖਿਆ ਸੋ ਕਰਮ ਕਮਾਇਆ। ਅੰਮ੍ਰਿਤ ਲੈ ਲੈ ਨੇਮ ਸਚਾਈ, ਕਹਿਤ ਕਬੀਰ ਊਆ ਕੋ ਸਹਿਜ ਨ ਜਾਈ। ਅੰਮ੍ਰਿਤ ਲੈ ਲੈ ਨੇਮ ਸੰਚਾਈ, ਕਹਿਤ ਕਬੀਰ ਊਆ ਕੋ ਸਹਿਜ ਨ ਜਾਈ।
ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗ ਆਸਾ ਅੰਗ 481 ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਜੀ ਦੇ ਵਿੱਚ ਸ਼ਬਦ ਦੇ ਪ੍ਰਾਣੀ ਨੂੰ ਸਮਝਾ ਰਹੇ ਹੈ ਕਿ ਜਿਸ ਦੇ ਵਿੱਚ ਅਵਗੁਣ ਭਰੇ ਹੋਏ ਹਨ, ਜੋ ਪਰਮਾਤਮਾ ਨੂੰ ਮੰਨਦਾ ਨਹੀਂ ਹੈ, ਉਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈ, ਉਹਦਾ ਸੰਗ ਕਰਨ ਦਾ ਵੀ ਫਾਇਦਾ ਨਹੀਂ, ਉਹਦੇ ਨਾਲ ਚੱਲਣ ਦਾ ਵੀ ਫਾਇਦਾ ਨਹੀਂ, ਕਿਉਂਕਿ ਜੀਵਨ ਦਾ ਜਿਹੜਾ ਮਾਰਗ ਹੈ ਸੱਚ ਦਾ ਮਾਰਗ ਹੈ, ਤੇ ਸੱਚ ਦਾ ਮਾਰਗ ਹੈ ਕਿ ਪਰਮਾਤਮਾ ਦਾ ਸਿਮਰਨ ਕਰਨਾ ਹੈ। ਤੇ ਜਿਹੜਾ ਕਹਿੰਦਾ ਪਰਮਾਤਮਾ ਹੈ ਹੀ ਨਹੀਂ, ਉਸ ਦੇ ਨਾਲ ਜੱਖ ਮਾਰ ਕੇ ਤੂੰ ਆਪਣੇ ਸਵਾਸਾਂ ਦੀ ਪੂੰਜੀ ਗਵਾ ਲਵੇਂਗਾ, ਤੈਨੂੰ ਕੋਈ ਫਾਇਦਾ ਨਹੀਂ ਹੋਣ ਲੱਗਾ। ਸਮਝਾਉਣ ਉਸ ਨੂੰ ਹੈ ਕਿ ਜਿਸ ਦੇ ਵਿੱਚ ਅਗਿਆਨਤਾ ਹੈ, ਲੇਕਿਨ ਉਹ ਇਹ ਨਹੀਂ ਜਿੱਦ ਕਰ ਰਿਹਾ ਕਿ ਮੈਨੂੰ ਜੋ ਪਤਾ ਹੈ ਉਹੀ ਸੱਚ ਹੈ। ਜੇਕਰ ਇਹੋ ਜਿਹੇ ਪ੍ਰਾਣੀ ਨਾਲ ਤੂੰ ਆਪਣਾ ਜੀਵਨ ਦੇ ਬੜੀ ਅਮੋਲਕ ਪੂੰਜੀ ਨੂੰ ਵਿਅਰਥ ਗਵਾ ਲਵੇਂਗਾ, ਤਾਂ ਤੇਰੇ ਆਪਣੇ ਜੀਵਨ ਦੀ ਬਾਜੀ ਤੂੰ ਹਾਰ ਕੇ ਚਲ ਜਾਵੇਂਗਾ, ਕਿਉਂਕਿ ਪਰਮਾਤਮਾ ਜੀਵ ਨੂੰ ਭੇਜਦਾ ਹੈ ਕਿ ਆਪਣੇ ਜਨਮ ਮਰਨ ਦਾ ਚੱਕਰ ਖਤਮ ਕਰ ਲੈ, ਜਿਹੜੀ ਜਿੰਦ ਹੈ ਉਹ ਪਰਮਾਤਮਾ ਦੇ ਨਾਲ ਮਿਲ ਜਾਵੇ। ਪਰ ਜੇਕਰ ਤੂੰ ਵਿਸ਼ੇ ਵਿਕਾਰਾਂ ਵਾਲਿਆਂ ਦੇ ਨਾਲ ਇਸ ਪੂੰਜੀ ਨੂੰ ਗਵਾ ਲਿਆ, ਤੇ ਫਿਰ ਕੋੜ ਦੇ ਵਣਜ ਕਰਕੇ ਕੀ ਕਰੇਗਾ? ਸੋ ਇਸ ਸ਼ਬਦ ਦੇ ਵਿੱਚ ਸਤਿਗੁਰ ਕਬੀਰ ਮਹਾਰਾਜ ਜੀ ਸਮਝਾਉਣ ਕਰਦੇ ਹੈ, ਕਹਾਂ ਸੁਆਨ ਕੋ ਸਿਮਰਤੀ ਸੁਨਾਏ। ਕਹਿੰਦੇ ਜੇਕਰ ਤੂੰ ਕੁੱਤੇ ਨੂੰ ਸਿਮਰਤੀਆਂ ਦਾ ਪਾਠ ਸੁਣਾਵੇਂਗਾ ਤਾਂ ਉਹਦਾ ਕੀ ਫਾਇਦਾ? ਉਸ ਨੂੰ ਤਾਂ ਕੋਈ ਅਸਰ ਨਹੀਂ ਹੋਣਾ, ਕਿਉਂਕਿ ਇਹ ਗਿਆਨ ਦਾ ਵਿਸ਼ਾ ਜਿਹੜਾ ਹੈ, ਇਹ ਤਾਂ ਪ੍ਰਾਣੀ ਜੋ ਪੰਜ ਤੱਤ ਦਾ ਪੁਤਲਾ ਬਣ ਕੇ ਆਇਆ, ਬੰਦੇ ਨੇ ਆਪਣੇ ਜੀਵਨ ਦੇ ਵਿੱਚ ਗਿਆਨ ਪ੍ਰਾਪਤ ਕਰਕੇ ਆਪਣੀ ਹਉਮੈ ਨੂੰ ਖਤਮ ਕਰਨਾ ਹੈ, ਆਪਣੀ ਮੈਂ ਮੈਂ ਨੂੰ ਖਤਮ ਕਰਨਾ ਹੈ। ਪਰ ਤੂੰ ਪਾਠ ਕੁੱਤਿਆਂ ਨੂੰ ਸੁਣਾਵੇਂਗਾ ਤਾਂ ਉਸ ਦਾ ਕੀ ਫਾਇਦਾ? ਤੂੰ ਸਿਮਰਤੀਆਂ, ਤੂੰ ਵੇਦ ਸ਼ਾਸਤਰ ਪੜ੍ਹ ਕੇ ਉਹਨਾਂ ਤੇ ਵਿਚਾਰ ਕਰਨੀ ਹੈ, ਨਾ ਕਿ ਉਸ ਨੂੰ ਸੁਣਾਉਣਾ ਜਿਸ ਤੇ ਅਸਰ ਨਹੀਂ ਹੈ। ਕਹਾਂ ਸਾਕਤ ਪੈ ਹਰ ਗੁਣ ਗਾਏ। ਕਹਿੰਦੇ ਉਸ ਨਾਮ ਨੂੰ ਜੋ ਤੂੰ ਲੈਣਾ ਚਾਹੁੰਦਾ ਹੈ, ਅਗਰ ਤੂੰ ਸਾਕਤ ਦੇ ਨਾਲ ਜਿਹੜਾ ਪਰਮਾਤਮਾ ਦੇ ਵਿੱਚ ਵਿਸ਼ਵਾਸ ਹੀ ਨਹੀਂ ਰੱਖਦਾ, ਉਹਦੇ ਕੋਲ ਪਰਮਾਤਮਾ ਦੀ ਸਿਫਤ ਸਲਾਹ ਕਰੇਗਾ ਤਾਂ ਤੈਨੂੰ ਕੋਈ ਫਾਇਦਾ ਨਹੀਂ, ਕਿਉਂਕਿ ਸਾਕਤ ਕਦੇ ਵੀ ਇਸ ਗੱਲ ਲਈ ਤਿਆਰ ਨਹੀਂ ਹੁੰਦਾ, ਕਿਉਂਕਿ ਉਸ ਦੇ ਮਨ ਦੇ ਵਿੱਚ ਇੱਕ ਹਠ ਹੈ ਕਿ ਪਰਮਾਤਮਾ ਨਹੀਂ ਹੈ, ਜਦੋਂ ਕਿ ਪਰਮਾਤਮਾ ਜਿਹੜਾ ਹੈ ਉਹ ਦੋਨੇ ਰੂਪਾਂ ਦੇ ਵਿੱਚ ਘੁੰਮ ਰਿਹਾ ਹੈ, ਅਸਥੂਲ ਵਿੱਚ ਵੀ ਹੈ, ਸੂਖਮ ਵਿੱਚ ਵੀ ਹੈ। ਅਸਥੂਲ ਉਹਦੇ ਵਿੱਚ ਖੁਦ ਹੈ ਜਿਹੜਾ ਸਾਕਤ ਹੈ, ਉਹਦੇ ਵਿੱਚ ਵੀ ਹੈ, ਪਰ ਉਹਦੇ ਪਹਿਚਾਣ ਕਰਨ ਦਾ ਤਰੀਕਾ ਹੀ ਨਹੀਂ ਹੈ, ਕਿਉਂਕਿ ਕਿਤੇ ਬਾਹਰ ਥੋੜ੍ਹਾ ਹੈ। ਇਹੋ ਹੀ ਤਾਂ ਇੱਕ ਪਰਮਾਤਮਾ ਹੈ ਜਿਸ ਨੇ ਸ੍ਰਿਸ਼ਟੀ ਨੂੰ ਬਣਾ ਕੇ ਉਹਦੇ ਵਿੱਚ ਖੁਦ ਬੈਠ ਗਿਆ ਹਰ ਚੀਜ਼ ਦੇ ਵਿੱਚ। ਸੋ ਸਾਕਤ ਦੇ ਨਾਲ ਤੂੰ ਆਪਣਾ ਟਾਈਮ ਜੇਕਰ ਬਰਬਾਦ ਕਰੇਗਾ ਤਾਂ ਤੇਰੀ ਸਵਾਸਾਂ ਦੀ ਪੂੰਜੀ ਤਾਂ ਬਹੁਤ ਅਮੋਲਕ ਹੈ, ਕਿਉਂਕਿ ਕਬੀਰ ਸਾਹਿਬ ਕਹਿੰਦੇ ਆ, ਸਾਕਤ ਸੰਗ ਨਾ ਕੀਜੀਏ ਦੂਰੇ ਜਾਈਏ ਭਾਗ। ਸੰਗ ਹੀ ਨਾ ਕਰੋ। ਤਾਂ ਕਹਿੰਦੇ ਜੇ ਤੁਹਾਨੂੰ ਇਹੋ ਜਿਹਾ ਬੰਦਾ ਮਿਲਦਾ ਵੀ ਤਾਂ ਉਸ ਤੋਂ ਦੂਰ ਚਲ ਜਾਓ, ਸੰਗ ਤਾਂ ਇੱਕ ਪਾਸੇ ਰਹਿ ਗਿਆ, ਰਸਤਾ ਵੀ ਕੱਟ ਲਓ, ਕਿਉਂਕਿ ਝੱਖ ਮਾਰਨ ਦਾ ਫਾਇਦਾ ਨਹੀਂ ਹੋਣਾ ਕੋਈ। ਝਗੜੋਗੇ, ਆਪਣਾ ਸਮਾਂ ਬਰਬਾਦ ਕਰੋਗੇ। ਰਾਮ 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 ਰਮੇ ਰਮ ਰਹੀਏ। ਕਹਿੰਦੇ ਪਰਮਾਤਮਾ ਦਾ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਇੰਨਾ ਸਿਮਰਨ ਕਰੀਏ, ਸਵਾਸ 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 ਜਪੀਏ ਕਿ ਉਹਦੇ ਵਿੱਚ ਰਮ ਜਾਈਏ, ਉਹਦੇ ਵਿੱਚ ਲੀਨ ਹੋ ਜਾਈਏ, ਕਿਉਂਕਿ ਸਿਮਰਨ ਜਿਹੜੀ ਹੈ, ਤੁਹਾਡੀ ਰਸਨਾ ਜਿਹੜੀ ਹੈ, ਹਰ ਟਾਈਮ ਉਸਦੇ ਸਿਫਤ ਸਲਾਹ ਦੇ ਵਿੱਚ ਹੋਵੇ। ਸਾਕਤ ਸਿਓ ਭੁੱਲ ਨਾ ਕਹੀਏ। ਸਿਮਰਨ ਕਰਨ ਲਈ ਸਾਕਤ ਨੂੰ ਕਹਿੰਦੇ ਭੁੱਲ ਕੇ ਵੀ ਨਾ ਕਹੀਏ, ਇਹ ਤੇਰੀ ਬੜੀ ਵੱਡੀ ਭੁੱਲ ਹੋਵੇਗੀ, ਕਿਉਂਕਿ ਉਸਦੇ ਮਨ ਦੇ ਵਿੱਚ ਪਰਮਾਤਮਾ ਨੇ ਇਹੋ ਜਿਹਾ ਵਸਾ ਦਿੱਤਾ ਹੈ ਕਿ ਉਹ ਮੰਨਣ ਲਈ ਤਿਆਰ ਨਹੀਂ ਹੈ, ਉਸ ਤੇ ਕਿਰਪਾ ਹੀ ਨਹੀਂ ਹੈ। ਜੇ ਪ੍ਰਾਣੀ ਤੇ ਕਿਰਪਾ ਹੋਵੇ, ਪ੍ਰਾਣੀ ਤੇ ਇੱਕੋ ਜਿਹੇ ਬਣਾਏ ਹੈ, ਸਾਕਤ ਦੇ ਵੀ ਅੱਖਾਂ ਹੈ, ਕੰਨ ਹੈ, ਨੱਕ ਹੈ, ਹੱਥ ਹੈ, ਪੈਰ ਹੈ, ਸਾਰਾ ਸਰੀਰ ਸੇਮ ਹੈ, ਪਰ ਦਿਸ਼ਾ ਅਲੱਗ ਹੈ, ਕਿਉਂਕਿ ਇਹ ਬਾਜਾ ਹੈ, ਇਹਦੇ ਵਿੱਚ ਜਿਹੜਾ ਵਜਾਉਣਾ ਹੈ ਉਹ ਮਨ ਦੇ ਕੰਟਰੋਲ ਦੇ ਵਿੱਚ ਇੰਦਰੇ ਹੈ, ਕਿਉਂਕਿ ਗੱਡੀ ਜਿਹੜੀ ਡਰਾਈਵਰ ਚਲਾ ਰਿਹਾ, ਡਰਾਈਵਰ ਦੇ ਹੱਥ 'ਚ ਗੱਡੀ ਦੀ ਕਮਾਂਡ ਹੈ, ਗੱਡੀ ਆਪਣੇ ਆਪ ਨਹੀਂ ਕੁਛ ਵੀ ਕਰ ਸਕਦੀ। ਇਸੇ ਤਰ੍ਹਾਂ ਸਰੀਰ ਹੈ, ਸਰੀਰ ਦੇ ਇੰਦਰੇ ਜਿਹੜੇ ਮਨ ਦੇ ਕਾਬੂ 'ਚ ਆਏ ਹੈ। ਇਸੇ ਕਰਕੇ ਮਨਮੁਖ ਤੇ ਗੁਰਮੁਖ ਦਾ ਫਰਕ ਹੈ। ਮਨਮੁਖ ਜਿਹੜਾ ਆ ਉਹ ਮਨ ਦੀ ਕਮਾਂਡ 'ਚ ਚੱਲ ਰਿਹਾ ਹੈ ਤੇ ਗੁਰਮੁਖ ਜਿਹੜਾ ਗੁਰੂ ਦੀ ਕਮਾਂਡ 'ਚ ਚੱਲ ਰਿਹਾ ਹੈ। ਸੋ ਸਾਕਤ ਜਿਹੜਾ ਹੈ, ਜੇਕਰ ਉਹ ਪਰਮਾਤਮਾ ਨੂੰ ਕਹਿੰਦਾ ਨਹੀਂ ਹੈ ਤਾਂ ਉਹ ਸਾਕਤ ਹੈ। ਇਸ ਕਰਕੇ ਉਸ ਤੋਂ ਦੂਰ ਰਹੋ, ਆਪਣਾ ਸਮਾਂ ਜਿਹੜਾ ਹੈ ਇਸ ਕੰਮ ਦੇ ਵਿੱਚ ਨਾ ਗਵਾਓ ਕਿ ਅਮੋਲਕ ਸਵਾਸਾਂ ਦੀ ਪੂੰਜੀ ਜਿਹੜੀ ਹੈ ਉਹ ਬਰਬਾਦ ਹੋ ਜਾਵੇ। ਕਊਆ ਕਹਾਂ ਕਪੂਰ ਚੁਰਾਏ। ਕਹਿੰਦੇ ਜਿਹੜਾ ਕਪੂਰ ਆ ਉਹ ਕਾਂ ਨੂੰ ਕੀ ਫਾਇਦਾ, ਕਿਉਂਕਿ ਉਸਨੇ ਤਾਂ ਗੰਦ ਤੇ ਬੈਠਣਾ, ਉਹਨੂੰ ਕਪੂਰ ਦਾ ਕੋਈ ਫਾਇਦਾ ਨਹੀਂ ਹੈ, ਜਿੰਨੀ ਮਰਜ਼ੀ ਕੀਮਤੀ ਚੀਜ਼ ਹੋਵੇ, ਕਾਂ ਨੇ ਤਾਂ ਗੰਦ ਨੂੰ ਢੂੰਡਣਾ ਹੈ। ਇਸ ਕਰਕੇ ਉਸ ਨੂੰ ਕਪੂਰ ਦੇ ਕੋਲ ਰੱਖ ਵੀ ਦਿਓ, ਕਾਂ ਕਾਂ ਕਰ ਵੀ ਦਿਓ, ਉਸਨੇ ਉਹਦੇ ਤੇ ਨਹੀਂ ਆਉਣਾ। ਕਹਿ ਬਿਸੇਰ ਕੋ ਦੂਧ ਪਿਆਏ। ਕਹਿੰਦੇ ਸੱਪ ਨੂੰ ਦੁੱਧ ਪਿਲਾ ਦਿਓ, ਪਰ ਉਹਦੀ ਆਦਤ ਹੀ ਹੈ ਡੰਗ ਮਾਰਨ ਦੀ, ਉਹਨੂੰ ਡੰਗ ਮਾਰਨਾ ਹੈ। ਇਹ ਨਹੀਂ ਕਿ ਜਿਸ ਨੇ ਦੁੱਧ ਪਿਆਇਆ ਉਸ ਨੇ ਡੰਗ ਨਹੀਂ ਮਾਰਨਾ, ਉਸਨੇ ਕੱਟਣਾ ਹੀ ਹੈ। ਸੋ ਸਾਕਤ ਦਾ ਕੰਪੇਅਰ ਕਰ ਰਹੇ ਹੈ, ਉਦਾਹਰਨ ਦੇ ਕੇ ਦੱਸ ਰਹੇ ਹੈ ਕਿ ਜਿਹੜਾ ਜਿਵੇਂ ਸੱਪ ਹੈ ਉਸ ਨੂੰ ਦੁੱਧ ਪਿਆਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਸ ਦੀ ਆਦਤ ਬਣ ਗਈ ਹੈ, ਉਸਨੇ ਕੱਟਣਾ ਹੈ। ਸੋ ਇਹ ਜਿਹੜੇ ਗੁਣ ਹੈ ਤੇ ਅਵਗੁਣ ਹੈ, ਇਹ ਪਰਮਾਤਮਾ ਦੀ ਦੇਣ ਹੈ, ਜਿਸ ਤੇ ਉਹਦੀ ਕਿਰਪਾ ਹੁੰਦੀ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜੇ ਕਿਤੇ ਸਿਫਤ ਸਲਾਹ ਦੀ ਉਹਦੀ ਕਿਰਪਾ ਹੋ ਜਵੇ ਤਾਂ ਸਤਿਗੁਰ ਨਾਨਕ ਕਹਿੰਦੇ ਉਹ ਤਾਂ ਦੁਨੀਆ ਦੇ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਸੋ ਇਸ ਕਰਕੇ ਸਿਮਰਨ ਜਿਹੜਾ ਹੈ ਉਹਦੇ ਵਿੱਚ ਆਪਣੇ ਮਨ ਨੂੰ ਲਾਉਣਾ, ਪਰ ਨਾਲ ਦੀ ਨਾਲ ਉਸ ਦਾ ਸੰਗ ਕਰਨਾ ਹੈ ਜਿਹੜਾ ਸਿਮਰਨ ਦੀ ਕਦਰ ਕਰਦਾ ਹੈ, ਪਰਮਾਤਮਾ ਨੂੰ ਧਿਆਉਂਦਾ ਹੈ। ਸਤ ਸੰਗਤ ਮਿਲ ਵਿਵੇਕ ਬੁੱਧ ਹੋਈ। ਜੇਕਰ ਸਤਸੰਗ ਦੇ ਵਿੱਚ ਜਾ ਕੇ ਜੀਵ ਨੂੰ ਸੋਝੀ ਆ ਗਈ, ਉਹਨੂੰ ਗਿਆਨ ਮਿਲ ਗਿਆ, ਉਹਦਾ ਅਗਿਆਨਤਾ ਦੂਰ ਹੋ ਗਈ, ਤਾਂ ਸਤਸੰਗ ਦੇ ਵਿੱਚ ਜਾਣ ਦਾ ਫਾਇਦਾ ਹੈ। ਕਿਉਂਕਿ ਅੱਗੇ ਉਦਾਹਰਨ ਦਿੰਦੇ ਆ, ਪਾਰਸ ਪਰਸ ਲੋਹਾ ਕੰਚਨ ਸੋਈ। ਜਿਵੇਂ ਕਿ ਕਹਿੰਦੇ ਲੋਹਾ ਜਿਹੜਾ ਉਨੀ ਦੇਰ ਤੱਕ ਸੋਨਾ ਨਹੀਂ ਬਣ ਸਕਦਾ ਜਿੰਨੀ ਦੇਰ ਤੱਕ ਪਾਰਸ ਦੇ ਨਾਲ ਉਹਨੂੰ ਟੱਚ ਨਹੀਂ ਕੀਤਾ ਜਾਂਦਾ।
ਇਸੇ ਤਰੀਕੇ ਦੇ ਨਾਲ ਸਤਸੰਗ ਹੈ। ਜਿੰਨੀ ਦੇਰ ਤੱਕ ਸਤਸੰਗ ਦੇ ਵਿੱਚ ਜਾ ਕੇ ਬੰਦੇ ਨੂੰ ਜਾਗ ਨਹੀਂ ਲੱਗਦਾ, ਉਨੀ ਦੇਰ ਤੱਕ ਉਹ ਸੱਚ ਦੇ ਮਾਰਗ ਨੂੰ ਨਹੀਂ ਅਪਣਾਉਂਦਾ, ਕਿਉਂਕਿ ਇਹ ਜਿਹੜਾ ਪਾਰਸ ਹੈ, ਇਹ ਸਾਰੀਆਂ ਹੀ ਉਹਦੇ ਲੋਹੇ ਦੀਆਂ ਜਿਹੜੀਆਂ ਬੁਰਾਈਆਂ ਦੂਰ ਕਰ ਦਿੰਦਾ ਜਦੋਂ ਛੁ ਜਾਂਦਾ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ ਕਿ ਪਾਰਸ ਪਰਸੇ, ਜੇਕਰ ਪਾਰਸ ਨੂੰ ਅਸੀਂ ਪੜ੍ਹਾਈ ਜਿਹੜੀ ਹੈ ਸਾਡੀ, ਉਹਨੂੰ ਜੇਕਰ ਅਸੀਂ ਦੇਖਦੇ ਹਾਂ, ਜੇਕਰ ਉਹਦੇ ਨਾਲ ਸਾਨੂੰ ਅਗਿਆਨ ਹੀ ਰਹਿ ਗਿਆ, ਅਸੀਂ ਪਾਰਸ ਨੂੰ ਸਮਝ ਨਹੀਂ ਸਕੇ, ਉਸ ਪਰਮਾਤਮਾ ਨੂੰ ਨਹੀਂ ਸਮਝ ਸਕੇ। ਪਰਮਾਤਮਾ ਵੀ ਇੱਕ ਪਾਰਸ ਦੀ ਤਰ੍ਹਾਂ ਹੈ, ਜਿਸ ਨੇ ਉਸ ਦਾ ਨਾਮ ਲੈਣਾ, ਉਹਦੀਆਂ ਬੁਰਾਈਆਂ ਜਿਹੜੀਆਂ ਆਟੋਮੈਟਿਕਲੀ ਦੂਰ ਹੋ ਜਾਣੀਆਂ, ਕਿਉਂਕਿ ਪਰਮ ਹੈ, ਪਰਮ ਜਿਹੜਾ ਦੁਨੀਆ ਤੋਂ ਸਭ ਤੋਂ ਪਹਿਲਾਂ ਸੀ। ਸੋ ਪੜ੍ਹੀਏ ਗੁਣੀਏ ਨਾਮ ਸਭ ਸੁਣੀਏ, ਅਨੁਭਵ ਭਉ ਨ ਦਰਸੇ, ਲੋਹਾ ਕੰਚਨ ਹਿਰਨ ਹੋਏ ਕੈਸੇ, ਜਿਉ ਪਾਰਸ ਨਾ ਪਰਸੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਜਿੰਨਾ ਮਰਜ਼ੀ ਪੜ੍ਹ ਲਓ, ਜਿੰਨਾ ਮਰਜ਼ੀ ਗੁਣਗਾਨ ਕਰ ਲਓ, ਜੇਕਰ ਤੁਹਾਡੇ ਵਿੱਚ ਅਗਿਆਨਤਾ ਦੂਰ ਨਹੀਂ ਹੋਈ ਤਾਂ ਜਿਵੇਂ ਕਹਿੰਦੇ ਪਾਰਸ ਜਿਹੜਾ ਜਿੰਨੀ ਦੇਰ ਤੱਕ ਲੋਹੇ ਨੂੰ ਛੂੰਹਦਾ ਨਹੀਂ, ਉਹਦੇ ਅਵਗੁਣ ਨਹੀਂ ਦੂਰ ਹੁੰਦੇ। ਇਸੇ ਤਰੀਕੇ ਦੇ ਨਾਲ ਜੀਵ ਦੇ ਜਿਹੜੇ ਹੈ ਉਹ ਅਵਗੁਣ ਨਹੀਂ ਦੂਰ ਹੋ ਸਕਦੇ ਜਿੰਨੀ ਦੇਰ ਤੱਕ ਉਹਨੂੰ ਸਤਸੰਗ ਨਹੀਂ ਮਿਲਦਾ। ਸਤਸੰਗ ਦੇ ਵਿੱਚ ਜਾ ਕੇ ਉਹਨੂੰ ਇਹੋ ਚਿਣਗ ਲੱਗਣੀ ਹੈ। ਸਾਕਤ ਸੁਆਨ ਸਭ ਕਰੇ ਕਰਾਇਆ, ਜੋ ਧੁਰ ਲਿਖਿਆ ਸੋ ਕਰਮ ਕਮਾਇਆ। ਜਿਹੜਾ ਪਰਮਾਤਮਾ ਨੂੰ ਮੰਨਦਾ ਨਹੀਂ, ਕੁੱਤੇ ਨੂੰ ਅਸੀਂ ਪਾਠ ਸੁਣਾਈ ਜਾਂਦੇ ਹਾਂ। ਸਾਕਤ ਜਿਹੜਾ ਪਰਮਾਤਮਾ ਨੂੰ ਮੰਨਦਾ ਨਹੀਂ, ਜੇਕਰ ਕਹਿੰਦੇ ਤੂੰ ਇਹਨਾਂ ਨੂੰ ਪਾਠ ਵੀ ਸੁਣਾ ਦੇਵੇਂ, ਤੂੰ ਸਿਮਰਤੀਆਂ ਵੀ ਸੁਣਾ ਦੇਵੇਂ, ਤੇ ਤੇਰੇ ਕੀਤੇ ਦਾ ਕੀ ਫਾਇਦਾ ਜਦ ਉਹਨਾਂ ਤੇ ਅਸਰ ਹੀ ਕੋਈ ਨਹੀਂ ਹੋਇਆ, ਕੋਈ ਫਾਇਦਾ ਨਹੀਂ ਹੋਇਆ, ਤੈਂ ਆਪਣਾ ਸਮਾਂ ਬਰਬਾਦ ਕਰ ਲਿਆ। ਜੋ ਧੁਰ ਲਿਖਿਆ ਸੋ ਕਰਮ ਕਮਾਇਆ। ਕਿਉਂਕਿ ਜਿਹਨਾਂ ਸਾਕਤ ਉਹ ਆ ਕਿ ਜਿਹਦਾ ਕਰਮ ਹੀ ਇਦਾਂ ਦਾ ਲਿਖਿਆ ਹੋਇਆ, ਕਿਉਂਕਿ ਉਹਨੇ ਕਰਮ ਹੀ ਇਹੋ ਜਿਹਾ ਕੀਤਾ ਹੋਇਆ, ਉਹਦੇ ਤੇ ਕਿਰਪਾ ਨਹੀਂ ਹੈ। ਕਿਰਪਾ ਉਸ ਤੇ ਹੋਣੀ ਹੈ ਜਿਸ ਦਾ ਮਨ ਸਾਫ਼ ਹੈ। ਸੋ ਜਿੱਦਾਂ ਦਾ ਕਰਮ ਕੀਤਾ ਬੰਦੇ ਨੇ, ਉਦਾਂ ਦਾ ਉਹਨੂੰ ਜਨਮ ਮਿਲ ਗਿਆ। ਇਸੇ ਕਰਕੇ ਮਾਨਸ ਜਨਮ ਨੂੰ ਦੁਰਲੱਭ ਕਹੀ ਜਾਂਦੇ ਹੈ, ਕਿਉਂਕਿ ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ। ਕਰਮਾਂ ਕਰਕੇ ਮਿਲਿਆ, ਕੋਈ ਕਰਮ ਚੰਗੇ ਕੀਤੇ ਮਾਨਸ ਜਨਮ ਮਿਲ ਗਿਆ, ਪਰ ਮਾਨਸ ਜਨਮ ਪਾ ਕੇ ਪਰਮਾਤਮਾ ਦਾ ਨਾਮ ਨਾ ਸਿਮਰਨ ਨਹੀਂ ਕੀਤਾ ਤਾਂ ਫਿਰ ਬਾਜੀ ਹਾਰ ਜਾਵਾਂਗੇ। ਕਿਉਂਕਿ ਬਾਜੀ ਤਾਂ ਹੀ ਜਿੱਤ ਕੇ ਜਾਣੀ ਜੇਕਰ ਅਸੀਂ ਉਸ ਬਾਜੀਗਰ ਨੂੰ ਸਮਝ ਗਏ। ਜੇਕਰ ਬਾਜੀ ਦੇ ਵਿੱਚ ਇਸ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਖਰਚ ਕਰ ਲਿਆ, ਖਚਤ ਕਰ ਲਿਆ, ਇੰਨਾ ਕੁ ਇਹਦੇ ਵਿੱਚ ਫਸ ਗਏ ਸੀ ਕਿ ਮੁੜ ਕੇ ਸਾਨੂੰ ਉਸ ਪਰਮਾਤਮਾ ਦਾ ਨਾਮ ਭੁੱਲ ਗਿਆ, ਤਾਂ ਫਿਰ ਇਹ ਜਿਹੜਾ ਜਨਮ ਹੈ ਇਹ ਵਿਅਰਥ ਚਲੇ ਜਾਊਗਾ। ਕਿਉਂਕਿ ਇਸੇ ਕਰਕੇ ਮਾਨਸ ਜਨਮ ਨੂੰ ਜੋ ਉਹਨਾਂ ਨੇ ਬਾਰ-ਬਾਰ ਕਿਹਾ ਕਿ ਇਹ ਜਿਹੜਾ ਜਨਮ ਹੈ ਬੜੇ ਭਾਗਾਂ ਵਾਲਿਆਂ ਨੂੰ ਮਿਲਦਾ, ਚਾਰੇ ਖਾਣੀਆਂ ਦੀ ਸ੍ਰੇਸ਼ਟ ਜੂਨ ਹੈ। ਸੋ ਜੇਕਰ ਤੂੰ ਇਹਨਾਂ ਨੂੰ ਗਵਾ ਲਿਆ, ਕਿਉਂਕਿ ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਬਥ, ਸੁਰਤ ਸ਼ਬਦ ਕਰ ਭੰਡ ਸਾਲ, ਤਿਸ ਵਿੱਚ ਤਿਸ ਨਾ ਰੱਖ, ਵਣਜਾਰਿਆ ਸੋ ਵਣਜ ਕਰ, ਲੈ ਲਾਹਾ ਮਨ ਸੱਚ। ਸੱਚ ਦਾ ਮਾਰਗ ਵਣਜ ਜਿਹੜਾ ਸੱਚ ਦਾ ਕਰਨਾ, ਤੇ ਸੱਚ ਦਾ ਵਣਜ ਵੀ ਉਸੇ ਨਾਲ ਕਰੂੰਗਾ ਜਿਹਦੀ ਸੰਗਤ ਕਰੂੰਗਾ। ਜੇ ਤੂੰ ਸਾਕਤ ਦੀ ਸੰਗ ਕਰ ਰਿਹਾ ਤੇ ਫਿਰ ਤੇਰਾ ਵਣਜ ਕਾਹਦਾ? ਸੋ ਸਾਨੂੰ ਸਤਿਗੁਰ ਕਬੀਰ ਮਹਾਰਾਜ ਜੀ ਜੋ ਸਮਝਾ ਰਹੇ ਹੈ ਕਿ ਸਤ ਸੰਗ, ਜਿਸ ਦੀ ਵੀ ਤੂੰ ਸੰਗਤ ਕਰ ਰਿਹਾ ਉਸ ਦਾ ਤੇਰੇ ਤੇ ਅਸਰ ਹੋਣਾ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਸਾਧਾਂ ਦਾ ਸੰਗਤ ਦੇ ਵਿੱਚ ਚੱਲ ਜਾ, ਕਿਉਂਕਿ ਸਾਧੂਆਂ ਦੇ ਨਾਲ ਤੇਰਾ ਜੇ ਕਿਤੇ ਮੰਜਨ ਹੋ ਜਵੇ ਉਹਨਾਂ ਦੀ ਸੰਗਤ ਦੇ ਵਿੱਚ, ਇਸ਼ਨਾਨ ਹੋ ਜਵੇ ਉਹਨਾਂ ਦੀ ਧੂੜੀ ਦੇ ਨਾਲ, ਤਾਂ ਤੇਰਾ ਜਨਮ ਜਿਹੜਾ ਆਉਣ ਜਾਣ ਕਰਮ ਜਿਹੜੇ ਤੇਰੇ ਕੱਟੇ ਜਾਣਗੇ, ਆਉਣ ਜਾਣ ਦੇ ਮੁਕਤੀ ਪ੍ਰਾਪਤ ਹੋ ਜਾਊਗੀ। ਅੰਮ੍ਰਿਤ ਲੈ ਲੈ ਨੇਮ ਸਚਾਈ, ਕਹਿਤ ਕਬੀਰ ਊਆ ਕੋ ਸਹਿਜ ਨਾ ਜਾਈ। ਜੇਕਰ ਅਸੀਂ ਕਹਿੰਦੇ ਉਸ ਦੇ ਨਾਮ ਦਾ ਬੀਜ ਲੈ ਕੇ ਬੋ ਲਿਆ, ਉਸ ਦੇ ਨਾਮ ਦੇ ਵਿੱਚ ਰੰਗੇ ਗਏ, ਉਸ ਪਰਮਾਤਮਾ ਦਾ ਸਿਮਰਨ ਕਰ ਲਿਆ, ਇਸ ਅੰਮ੍ਰਿਤ ਹੈ। ਪਰਮਾਤਮਾ ਨਾਮ ਜਿਹੜਾ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਹ ਐਸਾ ਨਾਮ ਹੈ ਜਿਹੜਾ ਮੁੜ ਕੇ ਜਨਮਾਂ ਜਨਮਾਂ ਦੇ ਕਾਗਰ ਕੱਟ ਦਿੰਦਾ, ਆਉਣ ਜਾਣ ਦਾ ਚੱਕਰ ਖਤਮ ਹੋ ਜਾਂਦਾ। ਕਹਿਤ ਕਬੀਰ ਊਆ ਕੋ ਸਹਿਜ ਨਾ ਜਾਈ। ਜੇਕਰ ਪਰਮਾਤਮਾ ਦਾ ਨਾਮ ਨਹੀਂ ਜਪਿਆ ਤਾਂ ਉਸ ਨੂੰ ਸਹਿਜ ਅਵਸਥਾ ਦੇ ਵਿੱਚ ਮਿਲ ਹੀ ਨਹੀਂ ਸਕਦਾ। ਸਹਿਜ ਅਵਸਥਾ ਦੇ ਵਿੱਚ ਜਾ ਕੇ ਬੰਦੇ ਦੀਆਂ ਆਸਾਂ ਤ੍ਰਿਸ਼ਨਾਵਾਂ ਖਤਮ ਹੋਣੀਆਂ, ਨਹੀਂ ਤਾਂ ਹੋਣੀ ਹੀ ਨਹੀਂ। ਮਨ ਜਿਹੜਾ ਇਕਾਗਰਤਾ 'ਚ ਜਾਣਾ ਹੀ ਨਹੀਂ, ਸੁੰਨ ਅਵਸਥਾ 'ਚ ਜਾਣਾ ਹੀ ਨਹੀਂ ਉਸਨੇ। ਜਿੰਨੀ ਦੇਰ ਤੱਕ ਬੰਦਾ ਦੁਨੀਆ ਦੇ ਮੋਹ ਮਾਇਆ ਦੇ ਚੱਕਰ 'ਚ ਹੈ, ਉਨੀ ਦੇਰ ਤੱਕ ਸਹਿਜ ਅਵਸਥਾ ਮਿਲ ਨਹੀਂ ਸਕਦੀ। ਤੇ ਜੇਕਰ ਸਹਿਜ ਅਵਸਥਾ ਨਹੀਂ ਮਿਲਦੀ ਤਾਂ ਅਸੀਂ ਉਹਦੇ ਵਿੱਚ ਮਿਲ ਨਹੀਂ ਸਕਦੇ। ਜਿਸ ਦੇ ਨਾਲ ਅਸੀਂ ਮਿਲਣਾ ਚਾਹੁੰਦੇ ਹਾਂ, ਉਹ ਮੈਂ ਮੇਰੀ ਖਤਮ ਕਰਕੇ ਹੀ ਮਿਲਣਾ। ਤੇ ਮੈਂ ਮੇਰੀ ਇੱਥੇ ਦੁਨੀਆ ਤੇ ਰਿਸ਼ਤੇ ਨਾਤਿਆਂ ਦੀ ਤੇ ਪਦਾਰਥਾਂ ਦੀ ਰਹਿ ਗਈ ਹੈ, ਇਹ ਖਤਮ ਕਰਨੀ ਹੈ ਤੇ ਉਸ ਦੇ ਨਾਮ ਦਾ ਅੰਮ੍ਰਿਤ ਪੀਣਾ ਹੈ। ਸੋ ਅੰਮ੍ਰਿਤ ਸਦਾ ਜਿਹੜਾ ਮ੍ਰਿਤ ਨਹੀਂ ਹੁੰਦਾ, ਜਿਹਨੇ ਅਮਰ ਹੋ ਗਿਆ। ਅੰਮ੍ਰਿਤ ਦਾ ਮਤਲਬ ਜਿਸ ਨੇ ਅੰਮ੍ਰਿਤ ਪੀ ਲਿਆ ਉਹ ਅਮਰ ਹੋ ਗਿਆ, ਉਹ ਮਰਦਾ ਨਹੀਂ, ਦੁਨੀਆ ਸਦਾ ਉਹਦਾ ਨਾਮ ਰਹਿੰਦਾ। ਸੋ ਸਤਿਗੁਰ ਕਬੀਰ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਜੋ ਸਮਝਾਉਣ ਕਰਦੇ ਆ ਕਿ ਸੰਗਤ ਉਸ ਦੀ ਕਰ, ਜਿਸ ਤੋਂ ਤੇਰੇ ਜੀਵਨ ਦਾ ਲਾਹਾ ਮਿਲੇ, ਤੇਰੇ ਜੀਵਨ ਦਾ ਮਕਸਦ ਜੋ ਹੈ ਉਹ ਹੱਲ ਹੋ ਜਾਵੇ। ਤੂੰ ਪਰਮਾਤਮਾ ਦੇ ਨਾਲ ਪ੍ਰੀਤ ਲਾ ਲਵੇਂ, ਐਸੀ ਪ੍ਰੀਤ ਲਾਵੇਂ ਕਿ ਪਰਮਾਤਮਾ ਦੇ ਵਿੱਚ ਘੁਲ ਮਿਲ ਜਾਵੇਂ, ਤੇਰਾ ਹੰਕਾਰ ਖਤਮ ਹੋ ਜਾਵੇ, ਲੋਭ ਮੋਹ ਖਤਮ ਹੋ ਜਾਵੇ, ਸਾਰੇ ਵਿਸ਼ੇ ਵਿਕਾਰ ਖਤਮ ਹੋ ਜਾਣ। ਸੋ ਸੰਗਤ ਜਿਹੜੀ ਹੈ ਉਹਦੀ ਮਹਾਨਤਾ ਹੈ ਇਸ ਸ਼ਬਦ ਦੇ ਵਿੱਚ ਕਿ ਸੰਗਤ ਇਹੋ ਜਿਹੀ ਕਰ, ਨਹੀਂ ਤਾਂ ਤੂੰ ਜਿਸ ਨੂੰ ਮਰਜ਼ੀ ਖਿਲਾਈ ਜਾ, ਜਿਸ ਨੂੰ ਮਰਜ਼ੀ ਸੁਣਾਈ ਜਾ, ਜੋ ਮਰਜ਼ੀ ਕਰੀ ਜਾ, ਜੇਕਰ ਸੰਗਤ ਨਹੀਂ ਠੀਕ ਤਾਂ ਤੈਨੂੰ ਕੀ ਫਾਇਦਾ, ਆਪਣੀ ਸਵਾਸਾਂ ਦੀ ਪੂੰਜੀ ਹਾਰ ਜਾਵੇਂਗਾ। ਸੋ ਜੇਕਰ ਅਸੀਂ ਦੁਨੀਆ ਤੇ ਆ ਕੇ ਸਵਾਸਾਂ ਦੀ ਪੂੰਜੀ ਨੂੰ ਸੱਚ ਦੇ ਮਾਰਗ ਤੇ ਨਾ ਖਰਚਿਆ, ਸੱਚ ਦਾ ਵਣਜ ਨਾ ਕੀਤਾ, ਤੇ ਜੀਵਨ ਦੀ ਬਾਜੀ ਹਾਰ ਕੇ ਚੱਲ ਜਾਵਾਂਗੇ। ਸੋ ਸਾਧੂਆਂ ਦੀ ਸੰਗਤ ਕਰਨੀ ਹੈ। ਇਸੇ ਕਰਕੇ ਉਹਨਾਂ ਨੇ ਸਾਧੂਆਂ ਦੀ ਸੰਗਤ ਦੀ ਬਹੁਤ ਵੱਡੀ ਮਹਾਨਤਾ ਦੱਸੀ ਹੈ ਕਿ ਮਾਘ ਮੰਜਨ ਸੰਗ ਸਾਧੂਆ ਧੂੜੀ ਕਰ ਇਸ਼ਨਾਨ। ਜੇਕਰ ਤੂੰ ਸਾਧੂਆਂ ਦੀ ਸੰਗਤ ਦੇ ਵਿੱਚ ਜਾ ਕੇ ਅਸਲੀ ਇਸ਼ਨਾਨ ਉਹਨਾਂ ਦੇ ਚਰਨਾਂ ਦੇ ਧੂੜ ਦਾ ਕਿਤੇ ਕਰ ਲਵੇਂ, ਤੇਰਾ ਜਿਹੜਾ ਮਨ ਦਾ ਜਿਹੜੇ ਪਾਪ ਆ ਸਾਰੇ ਕੱਟੇ ਜਾਣ, ਤਾਂ ਤੇਰਾ ਆਉਣ ਜਾਣ ਦਾ ਚੱਕਰ ਖਤਮ ਹੋ ਜਾਊਗਾ। ਸੋ ਇਸ ਸ਼ਬਦ ਤੋਂ ਸਤਸੰਗ ਦੀ ਮਹਾਨਤਾ ਨੂੰ ਸਮਝਦੇ ਹੋਏ, ਕਿਉਂਕਿ ਸਤਸੰਗ ਦੇ ਵਿੱਚ ਆ ਕੇ ਹੀ ਸਾਡੇ ਜਨਮਾਂ ਜਨਮਾਂ ਦੇ ਕਾਗਰ ਕੱਟ ਹੁੰਦੇ ਆ। ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮੱਧਮ ਮਖੀਰਾ। ਸੋ ਸਾਨੂੰ ਇਸ ਸੰਗਤ ਦੇ ਵਿੱਚ ਆ ਕੇ ਹੀ, ਸਤਸੰਗ ਦੇ ਵਿੱਚ ਜਾ ਕੇ ਹੀ ਉਸ ਪਰਮਾਤਮਾ ਦੇ ਨਾਮ ਦੀ ਲਿਵ ਲੱਗਣੀ ਹੈ, ਸੁਰਤ ਲੱਗਣੀ ਹੈ, ਗਿਆਨ ਮਿਲਣਾ, ਵਿਵੇਕ ਹੋਣਾ ਸਾਨੂੰ। ਸੋ ਗੁਰੂ ਮਹਾਰਾਜ ਦੇ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਸੰਗਤ ਜਿਹੜੀ ਹੈ ਉਹ ਬੰਦੇ ਨੇ ਖੁਦ ਚੁਣਨੀ ਹੈ ਕਿ ਉਹਨੂੰ ਕਿਹੋ ਜਿਹੀ ਕਰਨੀ ਹੈ। ਜਿਨ੍ਹਾਂ ਦੀ ਸੰਗਤ ਕਰੇਗਾ ਉਦਾਂ ਦਾ ਫਲ ਮਿਲੇਗਾ। ਸੋ ਸਵਾਸਾਂ ਦੀ ਪੂੰਜੀ ਜਿਹੜੀ ਹੈ ਕਿੱਥੇ ਖਰਚਣੀ ਹੈ, ਇਹ ਜੀਵ ਦੇ ਹੱਥ 'ਚ ਹੈ। ਸੋ ਆਓ ਆਪਣੇ ਸਵਾਸਾਂ ਦੀ ਪੂੰਜੀ ਨੂੰ ਉਸ ਗੁਰੂ ਮਹਾਰਾਜ ਦੇ ਲੇਖੇ ਦੇ ਵਿੱਚ ਲਾਉਣ ਲਈ ਚਰਨਾਂ 'ਚ ਅਰਦਾਸ ਬੇਨਤੀ ਕਰੀਏ ਕਿ ਬਚੀ ਹੋਈ ਸਵਾਸਾਂ ਦੀ ਪੂੰਜੀ ਜਿਹੜੀ ਲੇਖੇ ਦੇ ਵਿੱਚ ਲੱਗ ਜਾਵੇ, ਜੋ ਸਵਾਸਾਂ ਦੀ ਪੂੰਜੀ ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ ਗਵਾ ਲਈਏ, ਉਹ ਪਰਮਾਤਮਾ ਕਿਰਪਾ ਕਰਕੇ ਸਾਡੇ ਉਸ ਵਿਸ਼ੇ ਵਿਕਾਰਾਂ ਦੇ ਕਰਮ ਜਿਹੜੇ ਆ ਉਹਨਾਂ ਨੂੰ ਖਤਮ ਕਰਕੇ ਆਪਣਾ ਨਾਮ ਜਿਹੜਾ ਬਾਕੀ ਦੇ ਸਵਾਸਾਂ ਨਾਲ ਜਪਾ ਕੇ ਖਤਮ ਕਰ ਦੇਵੇ, ਤਾਂ ਕਿ ਸਾਡਾ ਆਉਣ ਜਾਣ ਦਾ ਚੱਕਰ ਖਤਮ ਹੋ ਜਾਵੇ, ਅਸੀਂ ਜਿਉਂਦੇ ਜੀ ਇੱਥੋਂ ਮੁਕਤੀ ਪਾ ਕੇ ਚਲ ਜਾਈਏ। ਇਹਨਾਂ ਸ਼ਬਦਾਂ ਤੋਂ ਸਿੱਖਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਜੋ ਸ਼ਬਦ ਪੜ੍ਹਦਿਆਂ ਤੋਂ, ਉਚਾਰਦਿਆਂ ਤੋਂ ਗਲਤੀਆਂ ਹੋਈਆਂ, ਗੁਰੂ ਜੀ ਅਸੀਂ ਭੁੱਲਣਹਾਰ ਹਾਂ, ਤੁਸੀਂ ਬਖਸ਼ਣਹਾਰ ਹੋ। ਆਉਣ ਵਾਲੇ ਸਮੇਂ 'ਚ ਬਲ ਬਖਸ਼ੋ, ਸ਼ੁੱਧ ਬੁੱਧੀ ਬਖਸ਼ੋ, ਤਾਂ ਕਿ ਬਾਣੀ ਦਾ ਉਚਾਰਨ ਸ਼ੁੱਧ ਹੋ ਸਕੇ, ਪੜ੍ਹਿਆ ਜਾ ਸਕੇ ਅਤੇ ਇਹ ਜੋ ਦੁਨਿਆਵੀ ਅਰਥ ਨਹੀਂ, ਜੋ ਅਸਲੀ ਅਰਥ ਹੈ ਉਹ ਤੁਹਾਡੇ ਨਾਮ ਦੀ ਕਿਰਪਾ ਦੇ ਨਾਲ ਹੀ ਹੋਣਾ। ਦਇਆ ਕਰੋਗੇ ਤਾਂ ਹੀ ਅਸਲੀ ਜਿਹੜੇ ਸ਼ਬਦ ਹੈ, ਕਿਉਂਕਿ ਬਾਣੀ ਜਿਹੜੀ ਧੁਰ ਕੀ ਬਾਣੀ ਹੈ, ਇਹ ਆਮ ਅੱਖਰੀ ਗਿਆਨ ਨਹੀਂ ਹੈ। ਸੋ ਪਰਮਾਤਮਾ ਕਿਰਪਾ ਕਰੇ, ਆਪ ਬੁੱਧੀ ਬਖਸ਼ੇ। ਚਰਨਾਂ ਚ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।